ਗੁੱਡ ਮਾਰਨਿੰਗ ਜੀ, ਅੱਜ ਹੈ 17 ਅਕਤੂਬਰ ਤੇ ਆਪਣਾ ਡੇਲੀ ਵਲੌਗ ਡੇ 58 ਤੇ ਸਾਡੇ ਵੱਲੋਂ ਮਾਰਨਿੰਗ ਕਰੀ ਜਾ ਰਹੀ ਹੈ। ਦੇਖ ਹੈਵਨ ਓਏ, ਕੀ ਕਰ ਰਿਹਾ ਹੈਵਨ? ਮਾਰਨਿੰਗ। ਉੱਠ ਕੇ ਦੇਖ, ਮਾਰਨਿੰਗ।
ਮਾਰਨਿੰਗ।
ਤੇ ਸਾਡੇ ਦੋਹਾਂ ਵੱਲੋਂ ਗੁੱਡ ਮਾਰਨਿੰਗ। ਅੱਜ ਤਾਂ ਸ਼ਰਾਰਤਾਂ ਤੇ ਹੋਇਆ ਹੋਇਆ, ਫੁੱਲ ਸ਼ਰਾਰਤਾਂ, ਐਡਰਨਲਿਨ ਇਹਦਾ ਹਾਈ ਹੋਇਆ ਹੋਇਆ ਹੁਣ। ਇਹ ਪਤਾ ਨੀ ਇਹਨੂੰ ਕੀ ਹੁੰਦਾ, ਦੰਦੀਆਂ ਵੱਢਣ ਦਾ ਨਾ ਕਰ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੁਣ ਅਸੀਂ ਜਾ ਰਹੇ ਹਾਂ ਸਕੂਲ। ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ ਕਿ ਟਾਈਮ ਨਾਲ ਨਿਕਲ ਸਕੇ। ਟਾਈਮ ਨਾਲ ਨਿਕਲ ਵੀ ਰਹੇ ਹਾਂ, 7:25 ਤੇ ਨਿਕਲ ਜਾਂਦੇ ਹਾਂ, ਬਟ ਸਟਿਲ ਟ੍ਰੈਫਿਕ, ਬਹੁਤ ਟ੍ਰੈਫਿਕ ਹੈ। Let me show you. ਦੇਖੋ, ਇਸ ਲੇਨ ਤੇ ਜ਼ਿਆਦਾ ਟ੍ਰੈਫਿਕ ਹੋ ਜਾ ਰਿਹਾ ਹੈ ਆਫ ਕੋਰਸ, ਕਿਉਂਕਿ ਸੀਵਰੇਜ ਪੱਟੇ ਹੋਏ ਨੇ। ਅਸੀਂ ਜਾ ਰਹੇ ਹਾਂ, ਕਾਕੇ ਨੂੰ ਚੱਕਣ ਨਹੀਂ ਦੇਖਿਆ। ਚਲੋ ਸਾਡੇ ਨਾਲ ਸਕੂਲ।
ਪਤਾ ਲੱਗ ਗਿਆ
ਐਂਬੂਲੈਂਸ। ਜੇ ਆਪਣਾ ਕਾਕਾ ਹੁਣ ਇਸ ਟਾਈਮ ਗੱਡੀ ਚ ਹੁੰਦਾ ਤਾਂ ਉਹਨੇ ਦੇਖ ਕੇ ਕਹਿਣਾ ਸੀਗਾ, ਕੀ ਕਹਿਣਾ ਸੀ ਲੱਡੂ ਨੇ?
View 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 view.
ਉਹਨੂੰ ਲਾਈਟਸ ਔਰ ਆਵਾਜ਼ ਸੁਣ ਕੇ ਨਾ ਐ ਹੁੰਦਾ ਵੀ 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 ਵੀ, ਕਹਿੰਦਾ ਵੀ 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 ਵਾਲੀ ਕਾਰ। ਚਲੋ ਜੀ, ਹੁਣ ਸਾਡੇ ਨਾਲ ਸਕੂਲ ਚੱਲੀਏ।
ਮੈਂ ਘਰ ਆ ਗਿਆ, ਬਟ ਯਾਰ ਮੈਂ ਕਿਸੇ ਗੱਡੀ ਪਾਰਕ ਕਰਦੇ ਆਪਾਂ, ਉੱਥੇ ਕੋਈ ਸਕੂਟੀ ਲਾ ਗਿਆ ਉਹਦੇ ਬਿਲਕੁਲ ਸੈਂਟਰ 'ਚ। ਹੁਣ ਮੈਨੂੰ ਗੱਡੀ ਸੜਕ ਤੇ ਹੀ ਲਾਉਣੀ ਪਈ ਔਰ ਉਹਦਾ ਖਤਰਾ ਰਹਿੰਦਾ ਯਾਰ, ਆਉਂਦੀ ਜਾਂਦੀ ਕੋਈ ਕਾਰ ਬਾਈਕ ਵਗੈਰਾ ਟੱਚ ਕਰਕੇ ਗੱਡੀ ਨੂੰ ਔਖਾ ਹੋਇਆ। ਦੇਖੋ ਹੁਣ ਪਤਾ ਵੀ ਹੈਗਾ ਵੀ ਨਹੀਂ ਪਤਾ ਕੌਣ ਲਾ ਗਿਆ। ਘਰੇ ਦੇਖਦਾ, ਘਰੇ ਨਾ ਆਇਆ ਹੋਵੇ। ਹਾਂ, ਮੇਰੇ ਡੈਡੀ ਦਾ ਖੇਤ ਉਹ ਦੇਖੋ, ਹਲਕੇ ਹਲਕੇ ਉਹਦੇ 'ਚ ਆਉਣ ਲੱਗ ਗਏ, ਨਿਕਲਣ ਲੱਗ ਗਏ। ਇਹ ਦੂਜੇ ਤਾਂ ਸਾਰੇ ਖਾਲੀ ਪਏ ਨੇਗੇ। ਵੈਸੇ ਬੀਜੇ ਸਾਰਿਆਂ 'ਚ ਹੋਇਆ ਵਾ, ਬਟ ਅਜੇ ਪੁੰਗਰਨਾ ਸਟਾਰਟ ਹੋਇਆ। ਆਹ ਪੁੰਗਰਿਆ ਤੇ ਇੱਕ ਉਹ ਲਾਸਟ ਵਾਲਾ ਤੁਹਾਨੂੰ ਦਿਖਦਾ ਹੋਊਗਾ, ਹਲਕਾ ਹਲਕਾ ਇਹ ਪੁੰਗਰਿਆ। ਤੇ ਪਾਪਾ ਨੂੰ ਪੁੱਛਦੇ ਆ ਕਿ ਆਪਾਂ diwali ਦੀ ਲਾਈਟਿੰਗ ਕਰਨੀ ਹੈ, ਕਦੋਂ ਕਰਾਂਗੇ? ਇਹ ਕਿ ਆਫਿਸ 'ਚ ਵੀ ਕਰਾਉਣੀ ਹੈ। ਤੇ ਆਪਣੀ ਪਿਆਰੀ ਚਿੜੀਆ, ਇਹ ਹਲਕੀ ਹਲਕੀ ਹੌਲੀ ਹੌਲੀ ਠੀਕ ਹੋ ਰਹੀ ਹੈ। ਹੁਣ ਇਹ ਤੇਜ਼ ਹੋ ਗਈ, ਪਹਿਲਾਂ ਸੁਸਤ ਸੀਗੀ, ਹੁਣ ਇਹ ਤੇਜ਼ ਹੋ ਗਈ। ਹੁਣ ਜਿਵੇਂ ਠੀਕ ਹੋਈ, ਜਿੱਥੋਂ ਆਪਾਂ ਲੈ ਕੇ ਆਏ ਸੀ ਇਹਨੂੰ ਉੱਥੇ ਛੱਡ ਆਵਾਂਗੇ। ਤੇ I am ready for office. ਤੇ ਪਾਪਾ ਨਾਲ ਗੱਲ ਕਰੀ ਸੀ, ਉਹ ਸਫਾਈ ਚੱਲ ਰਹੀ ਹੈ ਨਾ, ਤੇ ਰੜੀਆਂ ਦੀ ਸਫਾਈ ਕਰਕੇ ਫਿਰ ਆਪਾਂ ਲਾਵਾਂਗੇ ਲਾਈਟਸ ਘਰ ਦੇ ਉੱਪਰ diwali ਦੇ ਲਈ। ਤੇ ਆਫਿਸ ਦੇ ਉੱਤੇ ਵੀ ਲਾਈਟਸ ਲਵਾਉਣੀਆਂ ਨੇ। ਉਹ ਮੈਂ ਦੇਖਦਾ ਪਾਪਾ ਦੇ ਫਰੈਂਡ ਨੇਗੇ ਹੈਪੀ ਚਾਚਾ ਜੀ, ਉਹ ਲਾ ਜਾਣਗੇ। ਆਪਾਂ ਲਾਈਟਸ ਖਰੀਦ ਲਾਂਗੇ, ਲਾਈਟਸ ਖਰੀਦ ਕੇ ਉਹਨਾਂ ਨੂੰ ਦੇ ਦਾਂਗੇ, ਕਿਉਂਕਿ ਉੱਥੇ ਫਿਰ ਉਹ ਕਰਨੀ ਪੈਣੀ ਹੈ ਨਾ, ਕੀ ਹੁੰਦੀ ਆ ਆਹ, ਕੀ ਕਹਿੰਦੇ ਹੁੰਦੇ ਨੇ ਯਾਰ ਉਹ, ਦਿਮਾਗ 'ਚ ਨਹੀਂ ਆ ਰਿਹਾ, ਲੈ ਮਾਈਂਡ 'ਚੋਂ ਵਰਡ ਸਕਿਪ ਹੋ ਜਾਂਦੇ ਨੇ ਆਈ। ਹਾਂ, ਕੀ ਕਹਿੰਦੇ ਨੇ ਯਾਰ ਉਹ, ਹੁਣ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਯਾਰ। ਸਪਲਾਈ, ਹਾਂ ਸਪਲਾਈ ਦੇਣੀ ਪੈਂਦੀ ਹੁੰਦੀ ਹੈ, ਤਾਂ ਉਹ ਦੇਣਗੇ ਆ ਕੇ। ਉਹ ਹੈਪੀ ਚਾਚੇ ਨੂੰ ਕਰ ਲਿਓ ਕਾਲ। ਤੇ ਪਹਿਲਾਂ ਹੁਣ ਖਾਈਏ ਰੋਟੀ, ਭੁੱਖ ਲੱਗੀ ਆ। ਤਾਂ ਜੀ ਆਪਾਂ ਆਫਿਸ ਆ ਗਏ ਸੀਗੇ, ਜੋ ਧੂਫ ਕਰ ਲਈ। ਤਾਂ ਜੀ ਕਲਾਸ ਲਾਉਣ ਚੱਲੇ ਆਪਾਂ, ਤੇ ਅੱਜ ਪਾ ਲਾਂਗੇ ਤੱਕ ਹੋਰ। ਤੇ ਅੱਜ ਆਪਾਂ ਕਰਾਵਾਂਗੇ ਬੱਚਿਆਂ ਨੂੰ ਡੀਗ੍ਰੇਡੇਸ਼ਨ ਆਫ ਐਨਵਾਇਰਮੈਂਟ, ਐਨਵਾਇਰਮੈਂਟ ਦੇ ਵਿੱਚ ਕੀ ਵਿਗਾੜ ਹੁੰਦਾ ਤੇ ਉਹਦੀ ਪੂਰੀ ਵਧੀਆ ਐਗਜ਼ਾਮਪਲ ਦੇ ਕੇ। ਸ਼ਾਇਦ ਉਹਨਾਂ ਨੇ ਪੜ੍ਹੀ ਹੋਵੇ, ਪਰ ਜ਼ਿਆਦਾਤਰ ਹੈਗਾ ਚਾਂਸ ਕਿ ਨਹੀਂ ਪੜ੍ਹੀ ਹੋਊਗੀ, ਕਿਉਂਕਿ ਜਿਹੜਾ ਸਟਾਈਲ ਨਾਲ ਆਪਾਂ ਪੜ੍ਹਾਵਾਂਗੇ, ਵਾਹਿਗੁਰੂ ਦੇ ਮਿਹਰ ਆ, ਉਹ ਆਪਾਂ ਹੀ ਪੜ੍ਹਾਉਣੇ ਆ। ਤਾਂ ਚਲੋ ਮਿਲਦੇ ਆ ਬੱਚਿਆਂ ਨੂੰ ਤੇ ਪੜ੍ਹਾਉਣੇ ਆ ਉਹਨਾਂ ਨੂੰ। ਐਕਸਾਈਟਮੈਂਟ, ਹੁਣ ਐਕਸਾਈਟਮੈਂਟ ਹੀ ਹੋਣ ਲੱਗੀ, ਇੰਨੇ ਵੱਜ ਜਾਂਦੇ ਨੇ 1 ਵਜੇ। ਚਲੋ ਚੱਲੀਏ ਤੇ ਚੱਲਦੇ। ਇੱਕ ਮੈਂ ਤੁਹਾਨੂੰ ਰਿਕੁਐਸਟ ਕੀਤੀ ਸੀ ਨਾ, ਉਹ ਦਿਖਾਉਣਾ ਕਿਉਂ ਕੀਤੀ ਸੀ, ਉਹ ਡੌਗੀ ਵਾਲੀ, ਕਿ ਜਦੋਂ ਵੀ ਗੱਡੀ ਚੱਕਣੀ ਆ ਤਾਂ ਦੇਖ ਕੇ ਆਵਾਜ਼ ਕਰਕੇ ਚੱਕਿਆ ਕਰੋ, ਡੌਗੀ ਹੁੰਦੇ ਨੇਗੇ। ਤਾਂ ਦੇਖੋ, ਆਹ ਦੇਖੋ ਆਪਣੀ ਗੱਡੀ ਦੇ ਨੀਚੇ ਪਿਆ ਵਾ। ਹੁਣ ਮੈਂ ਆਵਾਜ਼ ਕਰੂੰਗਾ ਗੱਡੀ ਦੀ, ਮੈਂ ਉੱਠੂਗਾ। ਦੇਖੋ ਅੰਗੜਾਈਆਂ ਲੈਣ ਲੱਗ ਗਿਆ। ਉੱਠ ਜਾ ਬਾਈ, ਜਾਣਾ ਮੈਂ ਵੀ। ਢੀਠ ਹੈ, ਢੀਠ ਹੈ। ਤਾਂ ਕਰਕੇ ਕਹਿੰਦਾ ਕਿ ਆਵਾਜ਼ ਕੋਈ ਨਾ ਕੋਈ ਕਰਦਿਆ ਕਰੋ, ਇਹ ਉੱਠ ਜਾਣਗੇ। ਬਾਕੀ ਇੰਜਨ ਸਟਾਰਟ ਹੋਊਗਾ ਫਿਰ ਉੱਠ ਜੂਗਾ ਇਹ। ਉਹ ਦੇਖੋ ਤੁਹਾਨੂੰ ਸ਼ੀਸ਼ੇ 'ਚ ਦਿਖ ਰਿਹਾ ਹੋਊਗਾ, ਪਤੰਦਰ ਨਿਕਲਿਆ ਹੈ। ਡੋਗੇਸ਼ ਬਾਈ, ਤੇਰੀ ਰੱਖਿਆ ਕਰਨ ਨੂੰ ਹੀ ਮੈਂ ਇੰਨੇ ਰੌਲੇ ਪਾਏ ਨੇ। ਤਾਂ ਚਲੋ ਜੀ ਕਲਾਸ ਲੱਗ ਗਈ। ਆਹ ਆ ਗਿਆ ਮੂਹਰੇ। ਤੇ ਆਪਾਂ ਪਹੁੰਚ ਗਏ, ਆਪਦੇ ਨੋਟਸ ਚੱਕੀਏ। ਮੇਰੀ ਆਦਤ ਰਹੀ ਆ, ਮੈਂ ਆਪਦੇ ਕਦੇ ਵੀ ਨੋਟਸ, ਕਦੇ ਵੀ ਕੋਈ ਵੀ ਕਿਤਾਬ ਆ ਨਾ, ਉਹ ਕਦੇ ਨਾ ਤਾਂ ਸਿੱਟੀਆਂ ਨੇ, ਨਾ ਕਦੇ ਨਾ ਨਜਾਇਜ਼ ਦਿੱਤੀਆਂ ਨੇ ਕਲਾਨਾਂ ਨੇ। ਤਾਂ ਆਪਾਂ ਪਹੁੰਚ ਗਏ ਜੀ। ਸ਼ੰਕਰ ਦੀ ਜੈ ਜੀ। ਬਾਬੇ ਸਟਾਪ ਹੋ ਫਿਰਦੇ ਆ। ਤਾਂ ਜੀ ਅਸੀਂ ਪਹੁੰਚ ਗਏ। ਬਹੁਤ ਵਧੀਆ ਕਲਾਸ ਲੱਗੀ, ਪੂਰਾ ਜ਼ਬਰਦਸਤ ਪੜ੍ਹਾਇਆ ਉਹਨਾਂ ਨੂੰ। ਟੌਪਿਕ ਅੱਜ ਸੀਗਾ ਡੀਗ੍ਰੇਡੇਸ਼ਨ ਆਫ ਐਨਵਾਇਰਮੈਂਟ। ਉਹਨਾਂ ਨੂੰ ਸਿਰਫ ਸਮਝਾਇਆ ਕਿ ਕਿਹੜੀ ਇੱਕ ਐਗਜ਼ਾਮਪਲ ਨਾਲ ਕੀ ਕੀ ਹੁੰਦਾ ਡੀਗ੍ਰੇਡੇਸ਼ਨ ਆਫ ਐਨਵਾਇਰਮੈਂਟ।
ਤੇ ਉਸ ਤੋਂ ਹੁਣ ਬਾਹਰ ਨਿਕਲਿਆ ਸੀ ਬਸ, ਮੈਡਮ ਨੂੰ ਫੋਨ ਕਰਿਆ ਕਿ ਤੁਸੀਂ ਅੱਜ ਫੇਰ ਆਪਣੇ ਜੋ ਫਰੈਂਡ ਨੇ ਗੀਤਾਂਜਲੀ ਮੈਮ, ਉਹਨਾਂ ਦੇ ਘਰੇ ਵਗ ਜਿਓ। ਇਹ ਗੁੱਸਾ ਕਰ ਰਹੇ ਸੀ ਕਿ ਤੁਹਾਡਾ ਰੋਜ਼ ਦਾ ਹੋ ਗਿਆ ਹੁਣ, ਲੈ ਆਪ ਤਾਂ ਕੰਮ 'ਚ ਵੜਿਆ ਕਿ ਇਹ ਵੀ ਕੰਮ ਕਰ ਲਓ, ਤੇ ਹੁਣ ਆਪ ਹੀ ਗੁੱਸਾ ਕਰੀ ਜਾਂਦੇ। ਤੇ ਕਹਿੰਦੇ ਮੈਂ ਸਕੂਲ 'ਚ ਹੀ ਆ ਜਾਓ। ਚੱਲ ਮੈਂ ਹੁਣ ਸਕੂਲ ਜਾ ਰਿਹਾ ਮੈਂ ਲੈਣ। ਤੇ ਜਦੋਂ ਮੈਨੂੰ ਕਾਹਲੀ ਹੋਵੇ ਤੇ ਆਪਾਂ ਟ੍ਰੈਫਿਕ 'ਚ ਨਾ ਫਸੀਏ, ਕਦੇ ਹੋ ਸਕਦਾ? ਆਹ ਦੇਖ ਲਓ, ਜਾਮ ਲੱਗ ਗਿਆ। ਤੇ ਜਦੋਂ ਕਦੇ ਕਾਹਲੀ ਨਾ ਹੋਵੇ ਫੇਰ ਕਦੇ ਜਾਮ ਨਹੀਂ ਲੱਗਦਾ, ਫਿਰ ਖੁੱਲ੍ਹਾ ਹੀ ਰਹੂਗਾ ਕੰਮ। ਤੇ ਬਸ ਜਦੋਂ ਕਾਹਲੀ ਹੁੰਦੀ ਆ ਉਦੋਂ ਹੀ ਜਾਮ ਲੱਗਣੇ ਆ। ਹੁਣ ਦੇਖੀ ਚੱਲੋ ਇਹਨਾਂ ਨੂੰ ਹੌਲੀ ਹੌਲੀ। छोड़ कल की बातें, कल की बात पुरानी, इस जिंदगी में लिख दो तुम नई कहानी, हाँ नई कहानी। छोड़ो कल की बातें, कल की बात पुरानी, हाय रे कल की बात पुरानी। Welcome ma'am. कैसे ਆਏ? ਥੱਕੇ ਥੱਕੇ ਪਏ ਹੋ? ਕੰਮ ਜ਼ਿਆਦਾ ਸੀ ਅੱਜ?
ਆਏ ਅੱਜ ਬਹੁਤ ਕੰਮ ਸੀਗਾ, ਕਲਾਸਿਸ ਸੀਗੀਆਂ ਸਾਰੀਆਂ ਸਾਰੀਆਂ, ਫਿਰ ਪੇਪਰ ਬਣਾਉਣਾ ਸੀਗਾ।
ਤੁਹਾਨੂੰ ਪਤਾ ਅੱਜ ਮੈਂ ਸੇ ਪੜਾਇਆ ਡੀਗ੍ਰੇਡੇਸ਼ਨ ਆਫ ਐਨਵਾਇਰਮੈਂਟ, ਤੇ ਮੈਂ ਆਫਿਸ 'ਚ ਬੈਠਾ ਬੈਠਾ ਮੈਂ ਕਿਆ ਕਰਾਂ, ਬੈਠਾ ਸੀਗਾ, ਮੈਂ ਇੱਕ ਅਲੱਗ ਤੋਂ ਟੌਪਿਕ ਉਹਦੇ ਵਿੱਚ ਐਗਜ਼ਾਮਪਲ ਤਿਆਰ ਕਰੀ, ਐਗਜ਼ਾਮਪਲ ਡੀਗ੍ਰੇਡੇਸ਼ਨ ਐਨਵਾਇਰਮੈਂਟ ਹੋ ਗਿਆ।
ਤੁਹਾਨੂੰ ਇਹ ਆਵਾਜ਼ ਦੀ ਖੜਖੜ ਨਾਲ ਵੀ ਅਹਿਸਾਸ ਨਹੀਂ ਹੈ ਕਿ ਤੁਸੀਂ ਪਲੇਟਾਂ ਨਹੀਂ ਰੱਖੀਆਂ।
ਬਾਅਦ ਚੋਂ ਹੋਇਆ ਜਦੋਂ ਮੈਂ ਉਹ ਕਰ
ਸਵੇਰ ਟਾਈਮ ਮੈंने ਬ੍ਰੇਕਫਾਸਟ ਗੱਡੀ 'ਚ ਕੀਤਾ, ਮੈंने ਇਹਨਾਂ ਨੂੰ ਕਿਹਾ ਸੀ ਮੇਰੀ ਪਲੇਟ ਨਾ ਧਿਆਨ ਨਾਲ ਰੱਖ ਦਿਓ। ਹਾਂਜੀ ਹਾਂਜੀ, ਮੈਂ ਰੱਖ ਦੂੰਗਾ। ਉਹ ਪਿੱਛੇ ਖੜਕਦੀ ਪਈ ਹੈ, ਚੱਕੀ ਨਹੀਂ ਸੀ ਇਨਸਾਨ ਨੇ।
ਉਹ ਬੈਕਗ੍ਰਾਉਂਡ ਮਿਊਜ਼ਿਕ ਹੈ ਤਾਂ ਬੈਕਗ੍ਰਾਉਂਡ ਮਿਊਜ਼ਿਕ।
ਮੇਰੇ ਸਟੂਡੈਂਟਸ ਨੇ, ਮਤਲਬ ਬੱਚਿਆਂ ਨੇ ਅੱਜ ਨਵੀਂ ਚੀਜ਼ ਸਿੱਖੀ ਆਪਸ ਦੇ ਵਿੱਚ, ਕੁੜੀਆਂ ਨੇ ਬਾਲ ਬਣਾਉਣਾ ਪੇਪਰ ਦੀ। ਇਹਨਾਂ ਦੇ ਕਿਸੇ ਨੇ ਬਾਲ ਬਣਾਈ, ਮੈਂ ਕਿਹਾ ਲਿਆਓ, ਇੰਨੀ ਸਾਰੀ ਬਣਾਈ ਹੈ, ਮੈਨੂੰ ਦੇ ਦਿਓ ਕਾਕੇ ਵਾਸਤੇ।
ਤੇ ਮੇਰੀ ਗੱਲ ਕਾਕੇ ਦਾ ਫੋਨ ਖੰਡਾ ਦੇਣੇ ਸਾਰੇ।
ਸਕਿੰਟਾਂ ਦੀ ਖੇਡ ਹੈ ਉਹਦੇ ਲਈ, ਉਹਨੇ ਸਕਿੰਟਾਂ 'ਚ ਗੁੱਚੂ ਗੁੱਚੂ ਕਰ ਦੇਣੀ ਹੈ। ਬਟ ਸਟਿਲ ਹਾਂਜੀ ਬਸ।
ਤੇ ਮੇਰੀ ਗੱਲ ਤਾਂ ਸੁਣੋ, ਫਿਰ ਮੈਂ ਨਾ ਬੈਠੇ ਬੈਠੇ ਨੇ ਉਹ ਤਿਆਰ ਕਰਿਆ ਇੱਕ ਟੌਪਿਕ। ਵੈਸੇ ਹੀ ਪਹਿਲਾਂ ਤਾਂ ਮੈਂ ਪਹਿਲਾਂ ਇਹਨਾਂ ਨੂੰ ਪੜ੍ਹਾਉਂਦਾ ਸੀਗਾ, ਉਹ ਨੋਟਸ ਤਾਂ ਹੈਗੇ ਨੇ ਮੇਰੇ, ਤੇ ਉਹਦੇ ਵਿੱਚ ਨਾ ਆਹ ਇਹ ਚੀਜ਼ ਨਹੀਂ ਸੀ। ਮੈਂ ਕਿਹਾ ਯਾਰ ਹੋਰ ਵੀ ਡਿਟੇਲ 'ਚ ਸਮਝਾਵਾਂ, ਤਾਂ ਮੈਂ ਉਹਦੇ ਵਿੱਚ ਐਡ ਕਰਿਆ ਭਾਖੜਾ ਡੈਮ ਦਾ, ਬਹੁਤ ਡਿਟੇਲ 'ਚ ਪੜ੍ਹਾਇਆ ਉਹਨਾਂ ਨੂੰ, ਖੁਸ਼ ਹੋ ਗਏ ਜਵਾਕ।
ਵਾਓ,
ਤੇ ਫਿਰ ਮੈਂ ਪੁੱਛਿਆ ਕੱਲ੍ਹ ਨੂੰ ਸੈਚਰਡੇ ਆ, ਮੈਂ ਕਰੰਟ ਅਫੇਅਰ ਕਰਨੇ ਉਹਨਾਂ ਨੂੰ, ਜਿਹੜੇ ਮੈਡਮ ਨੇ ਉਹਨਾਂ ਦੇ, ਉਹ ਕਹਿੰਦੇ ਸਰ ਕੱਲ੍ਹ ਨੂੰ ਆਪਾਂ diwali ਸੈਲੀਬ੍ਰੇਟ ਕਰਾਂਗੇ। ਓ diwali ਸੈਲੀਬ੍ਰੇਟ ਹੋ ਗਈ ਕੱਲ੍ਹ ਨੂੰ 10 ਤੋਂ 2।
ਚਲੋ ਵਧੀਆ।
ਮੈਂ ਉਹਨਾਂ ਨੂੰ ਪੁੱਛਣ ਲੱਗੇ, ਮੈਂ ਵੀ ਇਨਵਾਈਟ ਆ। ਉਹਨਾਂ ਨੇ ਆਪ ਹੀ ਕਹਿਤਾ ਕਿ ਸਰ ਸਾਰਿਆਂ ਨੇ ਆਉਣਾ, ਤੁਸੀਂ ਵੀ ਆਏ ਸਰ। ਮੈਂ ਕਿਹਾ ਠੀਕ ਹੈ। ਫਿਰ ਮੈਡਮ ਹੁਣ ਮੈਨੂੰ ਮੈਸੇਜ ਆਇਆ ਕਿ ਸਾਰੇ ਟੀਚਰ, ਮੈਂ ਕਿਹਾ ਮੈਂ ਨਵਾਂ ਨਵਾਂ ਜਿਹਾ ਆਇਆ ਹਾਂ ਕਿਤੇ, ਕਹਿੰਦੇ ਕਿ ਨਹੀਂ ਨਹੀਂ ਸਰ ਤੁਸੀਂ ਨਹੀਂ ਆਏ।
ਨਹੀਂ ਨਹੀਂ, ਇਹ ਤਾਂ ਕੋਈ ਵੀ ਨਹੀਂ ਕਹਿੰਦਾ।
ਉਹ ਇੱਕ ਹੈਗੇ ਸਾਰੇ ਫੀਮੇਲ ਟੀਚਰ ਨੇ ਨਾ, ਮੈਂ ਇਕੱਲਾ ਹੀ ਮੇਲ ਟੀਚਰ ਹਾਂ।
ਤੇ ਮੇਰੇ ਜਾਂਦੇ ਨੂੰ ਤਾਂ ਸਾਰੇ ਵੈਸੇ ਚਲੀ ਜਾਂਦੇ ਨੇਗੇ, ਇੱਕ ਅੱਧੇ ਹੁੰਦੇ ਨੇ, ਇੱਕ ਟੀਚਰ ਹੀ ਪੜ੍ਹਾ ਦਿੰਦੇ ਵੈਸੇ। ਤੇ ਮੈਂ ਕਿਹਾ ਠੀਕ ਹੈ ਠੀਕ ਹੈ। ਤੇ ਕੱਲ੍ਹ ਨੂੰ diwali ਸੈਲੀਬ੍ਰੇਟ ਕਰਾਂਗੇ।
ਵਧੀਆ।
ਇਹ ਡਿੰਗ ਡਿੰਗ ਲੱਕ ਲੱਕ ਡਿੰਗ ਡਿੰਗ ਲੱਕ। ਤੇ ਬਿੰਨੀ ਨੂੰ ਮਿਲਿਆ diwali ਦਾ ਗਿਫਟ।
ਸਾਡੇ ਸਾਹਮਣੇ ਹਲਵਾਈ ਲਾ ਕੇ ਆਪ ਤਿਆਰ ਕਰਵਾਈ ਆ ਸਰ ਨੇ।
ਵਾਹ, ਦਿਖਾਈ ਕੀ ਕਿਹਨੇ ਮਿਲਿਆ? ਮਿਠਾਈ।
ਮੈਨੂੰ ਕਹਿੰਦਾ ਸਰ ਤੁਸੀਂ ਬਹੁਤ ਮਿਹਨਤੀ ਹੋ।
ਵਾਹ, ਮਿਹਨਤੀ ਹੈ ਤੂੰ।
ਬੈੱਡ ਸ਼ੀਟ ਹੈ ਸ਼ਾਇਦ।
ਹਾਂ, ਭਾਂਡੇ ਭਾਂਡੇ ਬਈ ਦੇਖੀ।
ਇਹ ਕੀ ਹੈ ਪਤਾ ਨਹੀਂ। ਬੈੱਡ ਸ਼ੀਟ ਹੈ।
ਚਾਦਰ, ਇਹ ਬੈੱਡ ਸ਼ੀਟ ਦਿੱਤੀ ਹੈ ਤੇ ਮਿਠਾਈ ਦਿੱਤੀ ਹੈ diwali ਬਿੰਨੀ ਨੂੰ। ਵਾਹ, ਚੱਲ ਨਾਲ ਲੈ ਜੇ,
Thank you sir so much. Happy Diwali. ਖੁਸ਼ ਰਹੋ।
ਨਾਲ ਲੈ ਜੇ ਦਹੇਜ। ਆ ਇਹ ਮਿਠਾਈ ਖੋਲੀ, ਮਿਠਾਈ ਤਾਂ ਖੋਲ,
ਇਹ ਘਰ ਦੀ ਬਣਾਈ ਹੈ।
ਖੋਲੀ ਮਿਠਾਈ, ਮੈਂ ਖਾਣੇ ਆ। ਤਾਂ ਜੀ ਅਸੀਂ ਚੱਲੇ ਹੁਣ ਮੇਰੇ ਨਾਨਕੇ। ਵੈਸੇ ਬੈਠੇ ਬੈਠੇ ਮੇਰਾ ਦਿਲ ਕਰਿਆ ਆ, ਇਹਨਾਂ ਨਾਲ ਮੈਂ ਸਵੇਰੇ ਅੱਜ ਕਰਿਆ ਸੀਗਾ ਕਿ ਮੈਂ ਕਿਹਾ ਤੁਹਾਨੂੰ ਉਦੋਂ ਨਾ ਜਦੋਂ ਆਪਾਂ ਗੋਲਗੱਪੇ ਖਾਣ ਲੱਗੇ ਸੀ ਉੱਥੇ ਮਾਮੇ ਕੋਲ, ਤੇ ਨਾ ਉਦੋਂ ਮੰਦਿਰ ਸੀਗਾ ਉੱਥੇ ਮੰਦਿਰਾਂ ਕੋਲੇ, ਉੱਥੇ ਕਹਿੰਦੇ ਕਿ ਮੈਂ ਮੰਦਿਰ ਤੇ ਮੱਥਾ ਟੇਕਣਾ, ਤੇ ਮੈਂ ਕਿਹਾ ਠੀਕ ਆ ਟੇਕ ਲਾਂਗੇ। ਅੱਜ ਮੇਰਾ ਸਵੇਰੇ ਹੋਇਆ ਮਨ 'ਚ, ਮੈਂ ਕਿਹਾ ਤੁਹਾਨੂੰ ਮੰਦਿਰ ਗਿਆ ਸੀ ਨਾ, ਤੁਹਾਨੂੰ ਅੱਜ ਧਨੌਲੇ ਦੇ ਪ੍ਰਾਚੀਨ ਮੰਦਿਰ ਦੇ ਵਿੱਚ ਮੱਥਾ ਟੇਕਾ ਕੇ ਲਿਆਉਂਗਾ। ਉੱਥੇ ਇੱਕ ਤਾਂ ਤਲਾਬ ਵਾਲਾ ਮੰਦਿਰ ਆ ਪ੍ਰਾਚੀਨ, ਇੱਕ ਧਨੌਲਾ ਐਂਟਰ ਹੋਣ ਤੋਂ ਪਹਿਲਾਂ ਹੀ ਹਨੂੰਮਾਨ ਜੀ ਦਾ ਮੰਦਿਰ ਹੈ, ਉਹ ਵੀ ਬਹੁਤ ਪੁਰਾਣਾ। ਮੈਂ ਤੇ ਮੇਰੇ ਮਾਮਾ ਜੀ ਹੁਣੀ ਜਾਂਦੇ ਹੁੰਦੇ ਸੀਗੇ, ਤੇ ਉਹ ਮੈਂ ਕਿਹਾ ਉੱਥੇ ਮੱਥਾ ਟੇਕਾ ਕੇ ਲਿਆਉਂ। ਬਾਕੀ ਫਿਰ ਮੈਂ ਕਿਹਾ ਮਾਮੇ ਕੋਲ ਰਹਾਂਗੇ ਅੱਜ, ਵੀ ਮਨ ਕਰਿਆ ਕਿ ਮਾਮੇ ਕੋਲ ਚੱਲਦੇ ਹਾਂ। ਤੇ ਹੁਣ ਤਿਉਹਾਰ ਸ਼ੁਰੂ ਹੋ ਗਏ ਵਧੀਆ ਤਰੀਕੇ ਨਾਲ, ਤਾਂ ਕਰਕੇ ਬਾਜ਼ਾਰ ਵੀ ਸਜੇ ਪਏ ਨੇ ਵੈਸੇ ਤਾਂ ਵਧੀਆ। ਅਤੇ ਪਟਾਕੇ ਨਹੀਂ ਲਏ ਯਾਰ ਇਸ ਵਾਰ, ਦੇਖਦਾ ਪਟਾਕਿਆਂ ਦਾ ਵੈਸੇ ਮੇਰੇ ਘੱਟ ਹੀ ਚਾਂਸ ਰਹਿ ਗਏ ਪਟਾਕੇ ਦਾ, ਕਿਉਂਕਿ ਹੈਵਨ ਸਾਡਾ ਡਰਦਾ ਪਰ ਇਸ ਵਾਰ ਦਾ ਪਤਾ ਨਹੀਂ,
Bucky,
ਕੁਛ ਨਹੀਂ ਪਤਾ।
ਪਟਾਕੇ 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 ਬੋਲ ਰਹੇ।
ਪਟਾਕੇ ਚਲਾਏਗਾ ਹੈਵਨ? ਪਟਾਕੇ ਚਲਾਏਗਾ? ਜੈਸ ਉਹ ਪਿਛਲੀ ਵਾਰ ਤਾਂ ਡਰਦਾ ਸੀ। ਹੈ
ਪਟਾਕੇ ਕਿਵੇਂ ਚੱਲਦੇ?
Tata,
ਪਤਾ ਹੈ ਬਈ ਇਹਨੂੰ। ABC, ਮੈਂ ਕਿਹਾ ਚੱਲ ABC ਕਰੂਗਾ ਹੈ ਨਾ ਵੀਡੀਓ 'ਚ। ਕਹਿੰਦੇ ਨੇ ਹਾਂ, A C E, E ਤੋਂ ਬਾਅਦ ਕੀ ਕਹਿੰਦਾ?
Mama, B, B, D, E, U,
ਬਸ E ਤੋਂ ਬਾਅਦ U U U। E ਤੋਂ ਬਾਅਦ F, ਉਸ ਤੋਂ ਬਾਅਦ G
F, B, D,
H I J K L M N O P Q R R S T U V W W W X Y Z।
A, I, J, K, L, M, N, O, P, Q, I, R, Start ਕਰੋ।
ਹੁਣ ਅਸੀਂ ਜੀ ਪਹਿਲੀ ਡੈਸਟੀਨੇਸ਼ਨ ਕਨੀ ਜਾ ਰਹੇ ਹਾਂ, ਪ੍ਰਾਚੀਨ ਹਨੂਮਾਨ ਮੰਦਿਰ। ਦੇਖੋ ਜੀ, ਆਹ ਰਸਤਾ ਹੈ ਜੀ, ਖੁੱਲੇ ਖੁੱਲੇ ਖੇਤ ਖਲਿਆਣ। ਆਪਾਂ ਨੂੰ ਇਹ ਚੀਜ਼ ਇੰਨੀ ਔਡ ਨਹੀਂ ਲੱਗਦੀ, ਮਤਲਬ ਔਡ ਮਤਲਬ ਇੰਨੀ ਨਿਊ ਨਹੀਂ ਲੱਗਦੀ, ਪਰ ਸੱਚੀ ਮੇਰੇ ਨਾ ਕਜ਼ਨਸ ਇੱਕ ਵਾਰ ਦਿੱਲੀ ਤੋਂ ਆਏ, ਉਹ ਜਦੋਂ ਦਿੱਲੀ ਤੋਂ ਮਤਲਬ ਪਹਿਲੀ ਵਾਰ ਆਏ ਤਾਂ ਉਹ ਦੇਖ ਕੇ ਬੜੇ ਹੈਰਾਨ ਹੋ ਗਏ, ਕਹਿੰਦੇ ਪੰਜਾਬ 'ਚ ਤਾਂ ਬਹੁਤ ਖੁੱਲ੍ਹਾ ਹੈ।
ਪਰ ਉਹਨਾਂ ਨੇ ਦੇਖੇ ਨਹੀਂ ਕਦੇ।
ਕਹਿੰਦੇ ਉੱਥੇ ਤਾਂ ਕਿਉਂਕਿ ਦਿੱਲੀ ਵਾਲੇ ਸ਼ਹਿਰ 'ਚ ਹਾਂ ਕਿੰਨੀ ਕਿੰਨੀ ਕੰਜਸਟਡ ਜਗ੍ਹਾ, ਉੱਥੇ ਫਲੋਰਿੰਗ ਹੁੰਦੀ ਹੈ ਨਾ।
ਦਿੱਲੀ ਚ ਕਿਹੜਾ, ਦਿੱਲੀ ਦਾ ਭੀੜੇ ਭੀੜੇ ਘਰਾਂ 'ਚ ਰਹਿੰਦੇ ਨੇ।
ਤੇ ਆ ਗਏ ਆਪਾਂ ਮੰਦਿਰ। ਓ ਵਾਹ, ਇਹੀ ਹੈ ਸਕੂਲ ਵਰਗਾ ਲੱਗ ਰਿਹਾ, ਬਰਨੇ ਵਾਲਾ ਧਾਮ।
ਇਹੀ ਹੈ ਨਾ ਮੰਦਿਰ ਜਾਂ ਉੱਪਰ ਦੀ ਆ?
ਅੱਜ ਜੀ ਮੱਥਾ ਟੇਕੇ ਹਨੂਮਾਨ ਜੀ ਦਾ।
ਅਸੀਂ ਆ ਗਏ ਮੰਦਿਰ। ਵੈਸੇ ਤਾਂ ਘਰ ਵਰਗੇ ਹੀ ਆ। ਇੱਧਰ ਫੈਮਲੀਜ਼ ਰਹਿੰਦੀਆਂ ਨੇ, ਮੈਨੂੰ ਲੱਗਦਾ ਇਹ ਉਹ ਹੋਊਗੀ।
ਉਹ ਹੋਊਗਾ ਨਾ ਟਰਸਟ ਹੋਊਗਾ ਜਿਹੜਾ ਟਰਸਟ ਨੂੰ ਸੰਭਾਲਦਾ ਹੋਊਗਾ।
ਹਾਂ, ਤੇ ਧਰਮਸ਼ਾਲਾ ਵਾ, ਉਹ ਰਹਿੰਦੇ ਨੇ।
ਮੈਨੂੰ ਲੱਗਦਾ ਧਰਮਸ਼ਾਲਾ ਵਾਲਾ ਹੈ,
ਇਹ ਹੈ ਮੰਦਿਰ, ਇਹ ਹੈ ਜੀ ਪ੍ਰਾਚੀਨ ਹਨੂਮਾਨ ਮੰਦਿਰ ਬਰਨੇ ਵਾਲਾ।
ਬੰਦ ਹੈ।
ਪਰ 8:30 ਵਜੇ ਤੱਕ ਰਾਤ ਤੱਕ ਖੁੱਲ੍ਹਾ ਰਹਿੰਦਾ।
ਇਹ ਤਾਂ ਘੱਟ ਆਉਂਦੇ ਨੇ ਨਾ ਲੋਕ ਤਾਂ ਕਰਕੇ। ਮੰਦਿਰ ਬੰਦ ਹੈ ਵੀਰੇ?
मंदिर आ जाते हैं, पुजारी जी आ जाते हैं।
हाँ, हम तो बड़े दूर से आए हुए हैं।
हम भी बड़े दूर से आए, अयोध्या से आए हैं।
अच्छे भाई अयोध्या से आए हैं।
आप तो ज़्यादा दूर से आए हो। हम तो यहीं संगरूर से आए हैं।
अयोध्या से बालाजी गए थे वहाँ,
ओके,
अच्छा,
फिर वहाँ से यहाँ आए।
ठीक है ठीक है।
वाह, तो आप राम जी इतने दूर से आए हैं।
आप तो यात्रा करते आ रहे हो। ਚਲੋ ਆਪਾਂ ਬੂਟ ਲਾ ਲਈਏ, ਚਲੋ ਬੂਟ ਲਾ ਲਈਏ।
ਖੇਲੋ ਖੇਲੋ, ਜਾਓ ਭੱਜੋ। ਕਹਿੰਦੇ ਪੰਡਿਤ ਜੀ ਆ ਰਹੇ ਨੇ, ਮੰਦਿਰ ਦਾ ਦਵਾਰ ਖੋਲਣਗੇ। ਬਤਾਓ, ਇੰਨੀ ਵਾਰ ਆਏ ਹਾਂ ਅਸੀਂ ਇੱਥੇ, ਪਰ ਕਦੇ ਨੋਟਿਸ ਹੀ ਨਹੀਂ ਕਰਿਆ ਵੀ ਇੱਧਰਲੇ ਪਾਸੇ ਇੰਨਾ ਪ੍ਰਾਚੀਨ ਮੰਦਿਰ ਹੈ। ਕੀ ਅਯੋਧਿਆ ਤੋਂ ਲੋਕ ਆ ਰਹੇ ਹੈ ਦੇਖੋ ਦਰਸ਼ਨ ਕਰਨ ਵਾਸਤੇ, ਪਰ ਅਸੀਂ ਇੰਨੀ ਨੇੜੇ ਹੋ ਕੇ ਨਹੀਂ ਆਏ। ਪਰ ਚਲੋ ਦੇਰ ਆਏ ਦਰੁਸਤ ਆਏ, ਸਾਨੂੰ ਪਤਾ ਲੱਗ ਗਿਆ ਕਿ ਇੱਥੇ ਹੈਗੇ ਆ ਪ੍ਰਾਚੀਨ ਮੰਦਿਰ। ਪਰ ਹਾਂ, ਸੱਚੀ ਕਹਿ ਰਹੀ ਹਾਂ, ਪਹਿਲਾ ਹਨੂਮਾਨ ਮੰਦਿਰ ਹੈ ਜਿੱਥੇ ਮੈंने ਮੰਕੀ ਨਹੀਂ ਦੇਖੇ, ਵਰਨਾ ਤਾਂ ਬਹੁਤ ਮੰਕੀ ਹੁੰਦੇ ਆ ਹਨੂਮਾਨ ਮੰਦਿਰ 'ਚ। ਜਿੱਥੇ ਸ਼ਿਮਲਾ ਦੇ ਵਿੱਚ ਜਿਹੜਾ ਜਾਖੂ ਮੰਦਿਰ ਹੈ, ਉੱਥੇ ਇੰਨੇ ਮੰਕੀ ਹੈ, ਮੈਨੂੰ ਤਾਂ ਬਹੁਤ ਡਰ ਲੱਗਦਾ ਉੱਥੇ।
ਇਹ ਪ੍ਰਾਚੀਨ ਹੈ। ਇਹ ਪਹਾੜੀ। ਹਾਂ ਦੇਖ, ਜੈ ਜੈ ਬਜਰੰਗ ਬਲੀ, ਜੈ ਬਜਰੰਗ ਬਲੀ, ਜੈ ਜੈ ਬਜਰੰਗ ਬਲੀ।
ਅੰਦਰ ਨਹੀਂ ਜਾਣਾ ਪੰਡਿਤ ਜੀ।
ਆਜੋ ਤੇ ਮੱਥਾ ਟੇਕ ਲਓ ਜਾ।
ਇਹ ਮੰਦਿਰ ਇਹ ਨਹੀਂ, ਇਹ ਤੇਰੇ ਤੋਂ ਨਹੀਂ ਹੋਣਾ ਬੇਟਾ, ਐਂ ਕਰਕੇ ਐਵੇਂ ਨਹੀਂ, ਐਵੇਂ ਨਹੀਂ। ਹੱਥ ਜੋੜੋ, ਜੋੜੋ, ਦੋਨੋਂ ਹੱਥ ਜੋੜੋ।
ਅੱਗੇ ਤੋਂ ਜਾਓ ਨਾ, ਇੱਥੇ ਬਾਬਾ ਜੀ ਦਾ ਉਹ ਲਓ ਨਾ। ਆਂਟੀ ਜੀ, ਕਿਤਨਾ ਪੁਰਾਣਾ ਮੰਦਿਰ ਹੈ?
300 350 ਸਾਲ।
300 350 ਸਾਲ। ਰਾਜੇ ਟਾਈਮ ਤੇ ਬਣਿਆ ਹੋਇਆ।
1755।
1755 ਚ ਬਣਿਆ ਸੀ। ਫਟਾਫਟ।
ਬਹੁਤ ਸੁੰਦਰ ਹੈ।
ਇਹ ਮਹਾਰਾਜਾ ਨਾਭੇ ਦਾ ਰਾਜ ਸੀਗਾ ਜੀ, ਉਦੋਂ ਬਣਿਆ।
ਮਹਾਰਾਜਾ ਨਾਭੇ ਦਾ ਟਾਈਮ ਬਣਿਆ ਹੋਇਆ। ਆਜਾ ਭੋਗ ਲੈਣਾ।
ਬੇਟਾ, ਪ੍ਰਸ਼ਾਦ ਲੈ ਲਓ, ਆਜੋ।
ਸਾਡੀ ਪੰਜਵੀਂ ਪੀੜ੍ਹੀ ਚੱਲਦੀ ਹੈ।
ਤੁਹਾਡੀ ਪੰਜਵੀਂ ਪੀੜ੍ਹੀ ਜੀ। ਅੱਛਾ, ਪੰਡਿਤ ਜੀ ਦੀ ਪੀੜ੍ਹੀ, ਠੀਕ ਹੈ।
ਪੰਜਵੀਂ ਪੀੜ੍ਹੀ 'ਚ ਮੇਰਾ ਬੱਚਾ ਹੈਗਾ।
ਆ ਹੈ ਫਿਰ ਇਹ
ਇਹ ਪੰਜਵਾਂ, ਹਟ ਜਾ, ਪੰਜਵੀਂ ਪੀੜ੍ਹੀ ਹੈ ਇਹ।
ਇਹ ਹੋਣਗੇ ਨੈਕਸਟ ਪੰਡਿਤ ਜੀ।
ਕਿਉਂ?
ਇੱਧਰ ਜੀ, ਇੱਧਰ ਜੀ।
ਜਾ ਬਈ ਜਾ, ਮੈਨੂੰ ਪਰਕਰਮਾ ਸਿਖਾ ਰਹੇ ਨੇ, ਆਪ ਗਲਤ ਪਰਕਰਮਾ ਕਰਦੀ।
ਮੈਂ ਸੱਜੀ ਮੈਂ ਥਾਲੀ ਹੈ ਕਰਕੇ ਮੈਂ ਐਕਚੁਅਲ ਚ ਐਵੇਂ ਲੱਗਾ।
ਚੱਲ ਚੱਲ। ਇਹ ਹੋਣਗੇ ਮਹੰਤ ਸੰਤ ਦਾਸ ਜੀ, ਜਾਂ ਇਹਨਾਂ ਦੇ ਸਮੇਂ ਤੇ ਬਣਿਆ ਹੋਊਗਾ ਮੰਦਿਰ। ਤੇ ਦੇਖੋ 300 350 ਸਾਲ ਪੁਰਾਣਾ ਮੰਦਿਰ ਹੈ, ਠੀਕ ਹੈ।
ਮਹਾਰਾਜਾ ਨਾਭਾ ਨੇ ਬਣਵਾਇਆ ਸੀ।
1755 ਦੇ ਸਮਥਿੰਗ ਬਣਿਆ ਹੋਇਆ ਵਾ। ਤੇ ਮਹਾਰਾਜਾ ਨਾਭਾ ਤਾਂ ਆਪਣੇ ਮਹਾਰਾਜਾ ਦੇਖੋ ਸਿੱਖ ਧਰਮ ਨਾਲ ਵੀ ਸੀ, ਹਿੰਦੂ ਧਰਮ ਦੇ ਸਭ ਦਾ ਸਤਿਕਾਰ ਕਰਦੇ ਸੀ।
ਇਹ ਮੈਨੂੰ ਵੈਸੇ ਦੇਖੋ,
ਤਾਂ ਸੈਕੂਲਰਿਜ਼ਮ ਵਾਲੀ ਜਿਹੜੀ ਸਿਧਾਂਤ ਹੈ ਉਹ ਇਕੱਲਾ ਇਹ ਨਹੀਂ ਆਪਣੇ ਕਨਸਟੀਟਿਊਸ਼ਨ 'ਚ ਹੀ ਐਡ ਹੋਇਆ, ਇਹ ਪਹਿਲਾਂ ਤੋਂ ਹੀ ਐਵੇਂ ਆ। ਪੰਜਾਬ 'ਚ ਤਾਂ ਬਈ ਹੈਗੇ ਆ, ਦੂਜੀਆਂ ਸਟੇਟਾਂ ਦਾ ਮੈਨੂੰ ਪਤਾ ਨਹੀਂ।
ਬਹੁਤ ਸੋਹਣੀ ਚੀਜ਼ ਹੈ ਯਾਰ। Thank you so much ਤੁਸੀਂ ਮੈਨੂੰ
ਹੈਪੀ ਆਜੋ ਜੀ,
ਬਹੁਤ ਸਰਪ੍ਰਾਈਜ਼ਡ, ਮੈਨੂੰ ਬਹੁਤ ਅੱਛਾ ਲੱਗਿਆ।
ਆਜੋ ਜੀ, ਚਲਿਏ।
ਆਜੋ ਕਾਕਾ, ਚਲੋ।
ਜੈ ਬਜਰੰਗ ਬਲੀ, ਜੈ ਬਜਰੰਗ ਬਲੀ।
ਜੈ ਐਕਚੁਅਲ ਚ ਐਂ ਪ੍ਰਣਾਮ ਕਰਨਾ ਚਾਹੀਦਾ।
ਹੋਰ ਸਪੈਸ਼ਲ ਗੱਲ ਕੀ ਹੈ, ਆਪਣੇ ਲਈ ਸਪੈਸ਼ਲ ਖੁੱਲਿਆ।
ਹਾਂ, ਮੈਨੂੰ ਇਹ ਚੀਜ਼ ਬਹੁਤ ਅੱਛੀ ਲੱਗੀ, ਬਹੁਤ ਅੱਛੇ ਦਰਸ਼ਨ ਹੋ ਗਏ।
ਇਹ ਪੰਜਾਬ 'ਚ ਨੇ ਨਾ ਪ੍ਰਾਚੀਨ ਜਗ੍ਹਾ, ਤਾਂ ਕਰਕੇ ਦਰਸ਼ਨ ਅੱਛੇ ਹੁੰਦੇ ਨੇ।
ਆਜੋ।
ਤੁਹਾਡਾ ਪੰਡਿਤ ਜੀ ਗੁੱਡ ਨੇਮ?
ਮੰਗਲਦਾਸ।
ਮੰਗਲਦਾਸ। ਪੰਡਿਤ ਜੀ ਨੇ ਮੰਗਲਦਾਸ, ਬਹੁਤ ਵਧੀਆ ਦਰਸ਼ਨ ਹੋਏ ਪੰਡਿਤ ਜੀ।
ਖੁਸ਼ ਹੋ ਜਾਣਗੇ ਮੇਰੇ।
ਤਾਂ ਮਜ਼ਾ ਆਇਆ, ਸ਼ਾਂਤੀ ਮਿਲੀ।
ਹਾਂ, ਬਹੁਤ ਮਜ਼ਾ ਆਇਆ, ਬਹੁਤ ਸ਼ਾਂਤੀ ਮਿਲੀ, ਬਹੁਤ ਅੱਛਾ ਸੀ ਨਾ, ਪੀਸਫੁਲ ਮਾਹੌਲ ਸੀ ਨਾ।
ਇਹ ਮੇਰੇ ਬਚਪਨ ਦੇ ਕੁਛ ਇੱਕ ਲਾ ਲਓ ਕਿ ਯਾਦਾਂ ਦੇ ਵਿੱਚੋਂ ਇੱਕ ਹੈ। ਮੈਨੂੰ ਮੇਰੇ ਮਾਮਾ ਜੀ ਲੈ ਕੇ ਆਉਂਦੇ ਹੁੰਦੇ ਸੀਗੇ। ਮੈਂ ਤੇ ਮਾਮਾ ਜੀ ਉਸ ਟਾਈਮ ਤੇ ਮਾਮਾ ਜੀ ਕੋਲ ਹੁੰਦਾ ਸੀਗਾ ਚੇਤਕ ਸਕੂਟਰ, ਅਸੀਂ ਚੇਤਕ ਸਕੂਟਰ ਤੇ ਆਉਂਦੇ ਹੁੰਦੇ ਸੀਗੇ। ਮੈਂ ਪਿੱਛੇ ਬੈਠਾ ਹੁੰਦਾ, ਉਦੋਂ ਮਾਮਾ ਜੀ ਦਾ ਵਿਆਹ ਵੀ ਨਹੀਂ ਹੋਇਆ ਸੀਗਾ।
ਅੱਛਾ,
ਫਿਰ ਆ ਕੇ ਸਿਰੇ ਮੱਥਾ ਟੇਕ ਕੇ ਜਾਂਦੇ, ਤਾਂ ਮੈਨੂੰ ਯਾਦ ਹੈ। ਉਸ ਟਾਈਮ ਦਾ ਤਾਂ ਪਤਾ ਮੇਰੇ ਮਾਈਂਡ 'ਚ ਕੀ ਚੱਲ ਰਿਹਾ ਸੀ, ਆ ਕੇ ਮੈਂ ਹੁਣ ਮੂਰਤੀਆਂ ਤੇ ਹੀ ਮੱਥਾ ਟੇਕ ਕੇ ਆਇਆ। ਤੇ ਉਸ ਟਾਈਮ ਤਾਂ ਮੇਰੇ ਮਾਈਂਡ 'ਚ ਤਾਂ ਬਹੁਤ ਵੱਡੀ ਵੱਡੀ ਮੂਰਤੀ ਚੱਲ ਰਹੀ ਸੀਗੀ, ਐਡੀ ਐਡੀ, ਪਰ ਜਦੋਂ ਛੋਟਾ ਸੀ ਤਾਂ ਲੱਗ ਰਿਹਾ ਸੀ। ਹੁਣ ਉਰੇ ਆ ਕੇ ਦੇਖਿਆ ਇੱਕਦਮ ਤਾਂ ਇੱਕ ਵਾਰੀ ਤਾਂ ਮੈਂ ਉਹ ਹੋ ਗਿਆ ਸ਼ੌਕ ਜਿਹਾ ਕਿ ਹੈ ਐਡਾ ਕੀ ਮੰਦਿਰ ਆ, ਕਿ ਮੇਰੇ ਮਾਈਂਡ 'ਚ ਐਡਾ ਕੁਝ ਬਣਿਆ ਪਿਆ ਸੀ। ਪਤਾ ਛੋਟੇ ਹੁੰਦੇ
ਛੋਟੇ ਸੀ ਨਾ ਤਾਂ ਵੱਡਾ ਵੱਡਾ ਲੱਗਦਾ ਹੋਗਾ ਸਾਰਾ ਕੁਝ।
ਮੈਂ ਚੀਜ਼ਾਂ ਉਵੇਂ ਦੇਖੀਆਂ। ਤਾਂ ਹੁਣ ਨਾ ਮਾਮਾ ਜੀ ਹੁਣਾਂ ਕੋਲ ਜਾਂਦੇ ਆ, ਫਿਰ ਉੱਥੋਂ ਸਕੂਟੀ ਚੱਕਾਂਗੇ, ਫਿਰ ਇੱਕ ਹੋਰ ਜਗ੍ਹਾ ਹੋਰ ਦਿਖਾਉਣੇ ਆ ਜੋ ਸੰਗਰੂਰ ਆਪਣੇ ਧਨੌਲੇ ਦੇ ਵਿੱਚ ਆ, ਇੱਕ ਹੋਰ ਮੰਦਿਰ ਹੈ। ਕਿੱਥੇ ਆ ਗਏ? ਕੌਣ ਆ ਗਿਆ?
ਕੌਣ ਕਿੱਥੇ ਆ ਗਏ ਆਪਾਂ? ਕਿਹਦੇ ਆ ਗਏ? ਦਾਦੀ ਨਾਨੀ।
ਕੌਣ ਆ ਗਿਆ ਬਣਾ? ਕਿੱਥੇ ਆ ਗਏ? ਦਾਦੀ ਨਾਨੀ। ਇਹ ਆ ਵੀ ਖੋਲੋ।
ਨਾਨਕੇ ਆ ਗਏ ਆ ਬਲੌਗ ਦੇ ਚੱਕਰ ਵਿੱਚ, ਕਿਤੇ ਗੱਡੀ ਨਾ ਲਾ ਦਈਏ। ਉਹ ਪਰੇ ਕਰੋ ਨਾ ਸਿਰ।
ਨਾਨੀ ਆ ਗਈ।
ਅਰੇ ਜਦੋਂ ਮੈਂ ਆਹ ਕਰ ਰਿਹਾ ਦੋ ਦੋ ਚੀਜ਼ਾਂ।
ਸੌਰੀ।
ਹਾਂਜੀ, ਇਹਨੂੰ ਚੜ ਗਿਆ ਚਾਅ ਮੇਰੇ ਆਏ ਦਾ। ਹਾਂ,
ਕੀ ਕਰਦਾ?
ਇਹ ਪਿਆਰ ਕਰਦਾ ਮੇਰਾ ਬਹੁਤ।
ਨਾਨੀ ਅੰਦਰ।
ਲਓ, ਇਹ ਹੁਣ ਸ਼ਰਾਰਤਾਂ ਫੁੱਲ ਤਿਆਰ।
ਕਰੀ ਹੋ ਕਰੀ ਹੋ।
ਦੇਖੋ
ਕਰੀ ਹੋ ਨੇ।
ਹੁਣ ਬਸ
ਭਾਰੀ ਆ। ਹੂੰ।
ਸਾਫ਼ ਹੈ।
ਉਂਗਲਾਂ ਲਾ ਕੇ ਦੇਖਦੇ ਆ ਉਹ।
ਮੈਨੂੰ ਲੱਗਦਾ ਤੁਹਾਡੀ ਮੱਝ ਦੀ ਹੈ। ਨਹੀਂ, ਉਹ
ਲੋਹੇ ਦੀ।
ਕਿਉਂ, ਤੁਹਾਨੂੰ ਮੱਝ ਤੇ ਹੈਵਨ ਦੀ ਪੋਟੀ 'ਚ ਫਰਕ ਨਹੀਂ ਦਿਖਦਾ?
ਨਾਲਾ ਬੰਨੇ ਮੱਝਾਂ ਸਾਰੇ ਸੇਮ, ਬਸ ਸਮੈਲ ਸਮੈਲ ਹੁੰਦੀ ਹੈ।
ਜਾ ਨੀ ਕਮਲੀਏ, ਇਹ ਸ਼ਹਿਰ ਸ਼ਹਿਰ ਨਹੀਂ ਰਹਿ ਗਈ।
ਸਮੈਲ ਤਾਂ ਸਮੈਲ ਹੁੰਦੀ ਹੈ।
ਮੱਝ ਦੇ ਗੋਹੇ ਤੇ ਉਹਦੇ ਜਵਾਕ ਦੀ ਪੋਟੀ ਦੇ ਵਿੱਚ ਫਰਕ ਤਾਂ ਹੋਊਗਾ ਸਮੈਲ 'ਚ।
ਯਾਰ, ਕਿਆ ਕੁਝ ਬੋਲੀ ਜਾਂਦੇ ਹੋ? ਦੇਖੋ, ਐਸੇ ਕੁਝ ਨਾ ਬੋਲੋ, ਇਹਨੂੰ ਮਿਊਟ ਕਰ ਦਿਓ, ਬੀਪ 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 ਕਰ ਦਿਓ ਇਹਨੂੰ।
ਹਾਂ, ਕਿਉਂ ਵੀ ਵੀ ਕਰਦੇ ਹੋ?
ਯਾਰ, ਕਿਹਦਾ ਉਹ ਕਿਸ ਦੇ ਘਰ ਦੇ ਉੱਤੇ ਕਿੰਨੇ ਸੋਹਣੇ ਫਲਾਵਰ ਲੱਗੇ ਹੋਏ ਨੇ।
ਹਾਂਜੀ, ਹੁਣ ਕਿਹੜੀ ਸ਼ਰਾਰਤ ਕਰ ਰਹੇ ਹੋ?
ਕੀ?
ਹੁਣ ਕਿਹੜੀ ਸ਼ਰਾਰਤ?
ਉਹ ਫਲਾਵਰ ਪੱਪੂ ਉਹਨਾਂ ਨੇ ਕੀ ਉਹਨਾਂ ਦਾ ਘਰ ਹੈ ਨਾ ਉਹਦੇ ਤੇ ਕਿੰਨੇ ਸੋਹਣੇ ਫਲਾਵਰ ਹੈ।
ਹਾਂ ਹਾਂ। ਹੂੰ।
ਬਾਲ ਡੌਗੀ ਦਿਖਾਈ ਬਾਲ।
ਬੋਲ ਤਾਂ ਡੌਗੀ ਦੀ ਆ।
ਹੁਣ ਡੌਗੀ ਕੋਲ ਜਾਈ ਨਾ, ਡੌਗੀ ਨੇ ਵੱਢ ਲੈਣਾ ਤੈਨੂੰ।
ਜਾਏਗਾ।
ਜੈਕ ਨਹੀਂ ਸੁਣਦਾ। ਓਏ ਚੱਲ ਨਾਨੀ ਦੇ ਪੈਰੀ ਹੱਥ ਲਾ ਕੇ। ਚਲੋ ਨਾਨੀ ਦੇ ਪੈਰੀ ਹੱਥ ਲਾ ਕੇ।
ਪਿਛਲੀ ਵਾਰ ਆਪਣੇ ਗਾਲਾਂ ਪੈ ਰਹੀਆਂ ਸੀ ਕਿ ਨਹੀਂ ਲੈ ਕੇ ਨਹੀਂ ਆਏ ਇਹਨੂੰ, ਹੈਵਨ ਨੂੰ? ਓਏ ਦਾਦੂ ਨਾਲ ਯਾਰੀ।
ਉਸੇ ਕਿਹੜਾ ਪਾਪਾ ਪਾਪਾ ਤੇਰਾ ਜੂਸ ਬੜਾ ਪਿਉਂਦਾ।
ਦਾਦੂ ਬੁਲਾਉਣਗੇ ਜੂਸ, ਦਾਦੂ ਕੋਲ ਆਇਆ ਆਪਾਂ। ਦਾਦੂ ਨੂੰ ਕਹਿ।
ਜੂਸ ਜੋ ਤੋਂ ਮੰਗਾਵਾਂਗੇ।
ਜੋਤ ਕਿੱਥੇ? ਕਾਲਜ 'ਚ ਹੈ? ਤਾਂ ਅਸੀਂ ਆਏ ਆ ਜੀ ਹੁਣ ਧਨੌਲੇ ਦੇ ਪ੍ਰਾਚੀਨ ਦੁਰਗਾ ਮਾਤਾ ਮੰਦਿਰ। ਵੈਸੇ ਤਾਂ ਉਰੇ ਮੈਂ ਕਦੇ ਵੀ ਨਹੀਂ ਆਇਆ, ਮੈਂ ਅੱਜ ਤੱਕ ਨਹੀਂ ਆਇਆ।
ਅੱਛਾ, ਤੇ ਮੇਰੀ ਨਾਨੀ।
ਹਾਂ, ਮੇਰੀ ਨਾਨੀ ਹੈ, ਸਾਡੇ ਉਹਨਾਂ ਨੂੰ ਪਤਾ ਨਹੀਂ ਕਿੱਥੇ ਆ।
ਠੰਡਾ ਹੈ ਉਰੇ।
ਆ ਫੜਿਓ, ਦੇਖਦੇ ਆ ਮੰਦਿਰ, ਮੱਥਾ ਟੇਕ ਸਕਦੇ ਆ।
ਓਮ ਐਂ ਕਲੀਮ ਕਲੀਮ ਚਾਮੁੰਡਾਏ ਵਿੱਚੇ। ਜੈ ਦੁਰਗਾ ਮਾਂ। ਵੈਸੇ ਜਿੰਨੀ ਰੋਸ਼ਨੀ ਇਹਦੇ ਵਿੱਚ ਦਿਖ ਰਹੀ ਹੈ ਨਾ, ਉਨੀ ਰੋਸ਼ਨੀ ਹੈ ਨਹੀਂ ਹੈ, ਥੋੜਾ ਹਨੇਰਾ ਹੋ ਗਿਆ। ਆਜੋ ਅੰਦਰ, ਇੱਥੇ ਹੀ ਹੈ ਸ਼ੂਜ਼ ਉਤਾਰਨ ਦਾ। ਆਹ ਦੇਖੋ ਜੀ, ਇੱਥੇ ਚੱਪਲ ਵਗੈਰਾ ਉਤਾਰਨ ਦਾ ਕੰਮ ਹੈ। ਅੰਦਰ ਦੇਵੀ ਮਾਤਾ ਦੀਆਂ। ਹਾਏ, ਮੈਨੂੰ ਇਹ ਜਗ੍ਹਾ ਬਹੁਤ ਅੱਛੀ ਲੱਗਦੀ ਹੈ। ਚਲੋ ਆਜੋ ਮੱਥਾ ਟੇਕੀਏ।
ਸਿਰ ਢੱਕ ਲਓ। ਚਲੋ ਇੱਧਰ ਦੀ ਘੁੰਮ ਕੇ ਆਉਣਾ ਉੱਪਰ ਦੀ। ਇਹ ਵੀ ਪੁਰਾਣਾ ਮੰਦਿਰ ਹੈ, ਸ਼ਿਵ ਜੀ ਦਾ ਸ਼ਿਵਲਿੰਗ। ਜੈ ਦੁਰਗਾ ਮਾਤਾ, ਜੈ ਮਾਤਾ।
ਇਹ ਨੇ ਸਰਸਵਤੀ ਮਾਤਾ ਜੀ। ਪੰਡਿਤ ਜੀ, ਇਹ ਕਿੰਨਾ ਪੁਰਾਣਾ ਮੰਦਿਰ ਹੈ?
ਇਹਦਾ ਰਿਕਾਰਡ ਵੀਰੇ 250 300 ਸਾਲ ਪੁਰਾਣਾ ਮੰਦਿਰ ਹੈ।
ਉਵੇਂ ਉਹ ਬਰਨੇ ਵਾਲਾ ਹਨੂਮਾਨ ਮੰਦਿਰ, ਉਹ ਵੀ 300 ਸਾਲ ਵਾਂਗੂ ਪੁਰਾਣਾ।
ਉਹਦਾ ਬਾਅਦ ਚੋਂ ਆਇਆ, ਇਹ ਪਹਿਲਾਂ ਬਣੇ ਹੋਏ ਨੇ ਮੰਦਿਰ ਆਪਣੇ।
ਠੀਕ ਹੈ।
ਇਹ ਨਾਭਾ ਰਿਆਸਤ ਹੁੰਦੀ ਸੀ ਜਿਹੜੀ, ਆਪਣੇ ਰਾਜਾ ਉਹਨਾਂ ਨੇ ਬਣਾਏ ਹੋਏ ਨੇ।
ਹਾਂ, ਉਹ ਪੰਡਿਤ ਜੀ ਨੇ ਵੀ ਇਹ ਦੱਸਿਆ ਸੀ, ਇਹ ਨਾਭੇ ਰਸਤੇ ਰਾਜੇ ਨੇ ਬਣਾਏ ਹੋਏ ਨੇ ਸਾਰੇ।
ਕਿੱਥੋਂ ਤੁਸੀਂ?
ਮੈਂ ਸੰਗਰੂਰ ਤੋਂ।
ਅੱਛਾ,
ਹਾਂ
ਇਹ ਨਾਭੇ ਰਿਆਸਤ ਦੇ ਅੰਡਰ ਆਉਂਦੇ ਨੇ। ਇਹ ਬਾਗ ਸੀ ਪਿੱਛੇ ਆਪਣੇ, ਦੇਖਿਆ
ਹਾਂ ਹਾਂ, ਮੈਨੂੰ ਪਤਾ, ਉਰੇ ਪਿੱਛੇ ਸਟੇਡੀਅਮ ਵੀ ਆਪਣਾ।
ਉਹੀ ਬਾਗ ਹੁੰਦਾ ਸੀ ਪਹਿਲਾਂ, ਇਹ ਹੁਣ ਸਟੇਡੀਅਮ ਬਣ ਗਿਆ।
ਹਾਂ,
ਵੀ ਯਾਨੀ ਕਿ ਚਾਰੋਂ ਦਿਸ਼ਾਵਾਂ ਦੇ ਵਿੱਚ ਬਣਾਏ ਹੋਏ ਨੇ ਮੰਦਿਰ, ਇੱਧਰ ਵੀ, ਇੱਧਰ ਵੀ ਤੇ ਇੱਧਰ ਵੀ, ਪੂਰਬ, ਪੱਛਮ, ਦਕਸ਼ਣ, ਉੱਤਰ।
ਠੀਕ ਹੈ, ਠੀਕ ਹੈ।
ਇੱਕ ਇੱਧਰ ਆਪਣਾ ਬੱਸ ਸਟੈਂਡ ਦੇ ਬੈਕ ਸਾਈਡ ਹੀ ਸ਼ਿਵ ਜੀ ਦਾ ਮੰਦਿਰ ਹੈ।
ਹਾਂ ਹਾਂ ਹਾਂ
ਇਹਦੇ ਜਦੋਂ ਆਪਾਂ ਜਾਵਾਂਗੇ ਆਪਣਾ ਹਾਂ ਬਾਗ ਦੇ ਪਿੱਛੇ ਕ੍ਰਿਸ਼ਨ ਜੀ ਦਾ ਮੰਦਿਰ ਹੈ।
ਜੀ। ਹਾਂ, ਮਾਮਾ ਜੀ ਹੁਣੀ ਤਾਂ ਉਰੇ ਫੁੱਟਬਾਲ ਕਰਦੇ ਰਹੇ ਨੇ ਨਾ, ਤਾਂ ਉਹ ਕਰਕੇ। ਹਾਂ, ਉਹ ਤਾਂ ਹੀ ਮੈਨੂੰ ਕਹਿੰਦੇ ਸੀ, ਕਹਿੰਦੇ ਜੇ ਹੋਰ ਦੇਖਣ ਜਾਣਾ ਵਾ ਤਾਂ ਕਹਿੰਦੇ ਉੱਧਰ ਕ੍ਰਿਸ਼ਨ ਜੀ ਦਾ ਮੰਦਿਰ ਹੈ, ਉੱਧਰ ਸ਼ਿਵ ਜੀ ਦਾ ਮੰਦਿਰ ਹੈ। ਮੈਂ ਕਿਹਾ ਮੈਂ ਉਰੇ ਜਾ ਕੇ ਆਉਣਾ ਵਾ, ਉਰੇ ਮੈਂ ਆਇਆ ਨਹੀਂ ਹੈਗਾ ਕਦੇ।
ਹਾਂ, ਕੋਈ ਨਹੀਂ, ਵਧੀਆ। ਆਪਣੇ ਇਹ ਨਹੀਂ ਕਿ ਪ੍ਰਾਚੀਨ ਮੰਦਿਰ ਹੈ ਇਹ।
ਹਾਂ, ਪ੍ਰਾਚੀਨ ਮੰਦਿਰ।
ਇਹ ਮੂਰਤੀ ਪੁਰਾਣੀ ਹੈ ਜਿਹੜੀ ਵਿੱਚ ਅੰਦਰ ਪਈ ਹੈ।
ਠੀਕ ਹੈ।
ਇਹ ਪ੍ਰਾਚੀਨ ਮੂਰਤੀ ਹੈ ਆਪਣੀ।
ਅਜੇ ਸਾਹਮਣੇ
ਆਹ ਮੂਰਤੀ ਹਾਂ ਰਾਜੇ ਨੇ ਸਥਾਪਿਤ ਕਰਾਈ ਵੀ ਹੈ। ਇਹ ਹਨੂੰਮਾਨ ਜੀ ਨੇ ਇੱਧਰ ਭੈਰਵ ਜੀ ਨੇ।
ਜੀ।
ਤੇ ਆਹ ਤਾਂ ਸਾਰੇ ਬਾਅਦ ਚੋਂ ਬਣਾਇਆ ਸਾਰਾ।
ਹਾਂ ਹਾਂ, ਇਹ ਤਾਂ ਬਾਅਦ 'ਚ ਹੈ, ਯਾਨੀ ਕਿ ਆਹੀ ਪ੍ਰਾਚੀਨ ਹੈ ਸਭ ਤੋਂ।
ਆਹ ਹਾਂਜੀ, ਇਹ ਆਪਣੇ ਇੱਧਰ ਆ ਗਈ ਮੂਰਤੀ। ਤੇ ਬਸ ਆਹ ਸਾਰੇ ਉਹਨਾਂ ਨੇ ਫਿਰ ਰਾਜੇ ਨੇ ਕੋਈ ਹੋਣੀ ਕੋਈ ਉਹਨਾਂ ਦੀ ਕੋਈ ਇੱਛਾ, ਕਿਸੇ ਨੇ ਉਹਨਾਂ ਨੂੰ ਕਹਿਤਾ ਹੋਣਾ।
ਹੂੰ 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 ਜੀ।
ਉਹ ਤਾਂ ਯਾਨੀ ਕਿ ਵਧੀਆ ਸੀ, ਰਾਜਿਆਂ ਕੋਲੇ ਪੈਸਾ ਪੂਸਾ ਵਧੀਆ ਹੁੰਦਾ ਸੀ।
ਹਾਂ ਹਾਂ, ਹਾਂਜੀ ਹਾਂਜੀ।
ਪੈਸਾ ਤਾਂ ਹੁਣ ਵੀ ਇੰਡੀਆ 'ਚ ਬਥੇਰਾ, ਪਰ ਕਰਪਸ਼ਨ ਜ਼ਿਆਦਾ ਹੈ, ਕਰਪਟ ਹੈ ਨਾ।
ਹਾਂ,
ਤੁਸੀਂ ਕੀ ਕੰਮ ਕਰਦੇ ਹੋ?
ਮੇਰਾ ਭਾਜੀ ਆਪਣਾ ਏਅਰ ਟਿਕਟਿੰਗ ਵਗੈਰਾ ਦਾ ਕੰਮ ਹੈ, ਨਾਲ ਲੋਨ ਵਗੈਰਾ ਦੇ ਨਾਲ ਬਲੌਗਿੰਗ ਹੈ।
ਬਲੌਗਿੰਗ ਕਰਦੇ ਹੋ, ਠੀਕ ਹੈ, ਚਲੋ ਵਧੀਆ।
ਹਾਂਜੀ ਹਾਂ। ਹੁਣ ਮੇਨ ਰਿਵਿਊ ਲੈਣਾ ਤਾਂ ਉਹਨਾਂ ਦਾ ਬਣਦਾ ਜਿਨ੍ਹਾਂ ਲਈ ਮੈਂ ਇੰਨਾ ਸਾਰਾ ਕੁਝ ਕਰਿਆ। ਹਾਂਜੀ ਮੈਡਮ ਜੀ, ਕਿਵੇਂ ਲੱਗਿਆ ਮੱਥਾ ਟੇਕ ਕੇ?
ਬਹੁਤ ਅੱਛਾ, ਮਜ਼ਾ ਆ ਗਿਆ, ਬਹੁਤ ਅੱਛਾ ਲੱਗਿਆ ਮੈਨੂੰ ਦੇਖ ਕੇ।
ਆਹ ਦੋ ਮੰਦਿਰ ਦਿਖਾ ਤੁਹਾਨੂੰ, ਪ੍ਰਾਚੀਨ ਦੋ ਮੰਦਿਰ।
ਦੇਖੀ।
ਹਿਸਟਰੀ ਵੱਲ ਲਿਆਇਆ ਮੈਂ ਤੁਹਾਨੂੰ ਅੱਜ। ਆਹ ਨਵਾਂ ਹੀ ਬਣਾਇਆ ਕਹਿੰਦੇ ਗੇਟ, ਉਹਦੇ ਦੋ ਤਿੰਨ ਗਾਣਿਆਂ ਦੀ ਸ਼ੂਟਿੰਗ ਵੀ ਹੋਈ ਆ। ਤੇ ਦਾਨਗੜ੍ਹ ਉਹਦੇ ਨਾਲ ਹੀ ਪਿੰਡ ਹੈ, ਠੀਕ ਹੈ। ਉਰੇ ਉੱਥੇ ਆਪਣੀ ਜਿਹੜੀ ਅਨੁਸ਼ਕਾ ਸ਼ਰਮਾ ਤੇ ਦਲਜੀਤ ਦੀ ਮੂਵੀ ਆਈ ਸੀ ਫਿਲੌਰੀ, ਉਹਦੀ ਸ਼ੂਟਿੰਗ ਹੋਈ ਸੀਗੀ। ਤੇ ਉਰੇ ਦੋ ਮੰਦਿਰ ਹੋਰ ਨੇ, ਇੱਕ ਕ੍ਰਿਸ਼ਨ ਜੀ ਦਾ ਮੰਦਿਰ ਹੈ, ਇੱਕ ਸ਼ਿਵ ਮੰਦਿਰ ਹੈ। ਉਹ ਨੈਕਸਟ ਟਾਈਮ ਜਦੋਂ ਦੁਬਾਰੇ ਗੇੜਾ ਮਾਰਿਆ ਮੈਂ ਉਦੋਂ ਆਵਾਂਗੇ, ਉਦੋਂ ਦਿਖਾਵਾਂਗੇ। ਹਾਂਜੀ, ਇਹ ਸੀਗਾ ਅੱਜ ਦਾ ਬਲੌਗ। ਜੇ ਅੱਜ ਦਾ ਬਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਆ ਕੱਲ੍ਹ ਨੂੰ। ਅੱਜ ਦੇ ਲਈ ਗੁੱਡ ਨਾਈਟ।